ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਐਸਾ ਨੰਬਰ ਦੱਸਣ ਜਾ ਰਹੀ ਹਾਂ ਜੋ ਕਿ ਇੰਨਾ ਲੱਕੀ ਨੰਬਰ ਹੈ ਕਿ ਜਿਸ ਨੂੰ ਤੁਸੀਂ ਆਪਣੇ ਦਿਮਾਗ ਨਾਲ ਜਿੱਥੇ ਵੀ ਯੂਜ਼ ਕਰੋਗੇ, ਉਸ ਜਗ੍ਹਾ ਤੇ ਤੁਹਾਨੂੰ ਸਫਲਤਾ ਮਿਲੇਗੀ ਹੀ ਮਿਲੇਗੀ। ਇਸ ਦੇ ਨਾਲ ਨਾਲ ਇਸ ਨੰਬਰ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਵੀ ਤੁਸੀਂ ਜੋ ਤੁਹਾਡੀ ਗੱਲ ਨਹੀਂ ਮੰਨਦਾ, ਆਪਣੀ ਹੀ ਚਲਾਉਂਦਾ ਹੈ, ਉਸ ਨੂੰ ਵੀ ਆਪਣੇ ਵੱਸ ਵਿੱਚ ਕਰ ਸਕਦੇ ਹੋ। ਜਿਨ੍ਹਾਂ ਦੇ ਘਰ ਉਜੜ ਚੁੱਕੇ ਹਨ, ਹੈ ਨਾ, ਕਈ ਡਿਵੋਰਸ ਤੱਕ ਹੋ ਚੁੱਕਿਆ ਹੈ, ਉਹ ਵੀ ਦੁਬਾਰਾ ਮਿਲ ਸਕਦੇ ਹਨ ਇਸ ਨੰਬਰ ਦੇ ਨਾਲ। ਤੇ ਸਭ ਤੋਂ ਵੱਡੀ ਗੱਲ ਜੋ ਹੈ ਕਿ ਇਹ ਨੰਬਰ ਜੋ ਮੈਂ ਤੁਹਾਨੂੰ ਦੱਸਾਂਗੀ, ਜੇਕਰ ਤੁਹਾਨੂੰ ਇਸ ਨੰਬਰ ਦਾ ਕਦੇ ਨੋਟ ਮਿਲ ਜਾਏਗਾ ਤਾਂ ਸਮਝ ਲੈਣਾ ਉਸ ਦਿਨ ਤੋਂ ਤੁਹਾਡੀ ਤਾਂ ਲਾਈਫ ਬਦਲ ਜਾਏਗੀ, ਕਿਸਮਤ ਚਮਕ ਜਾਏਗੀ। ਉਸ ਨੰਬਰ ਦਾ ਨੋਟ ਜੇ ਤੁਹਾਨੂੰ ਮਿਲ ਗਿਆ। ਇਹ ਸਾਰਾ ਮੈਂ ਅੱਜ ਤੁਹਾਨੂੰ ਵਿਸਤਾਰ ਵਿੱਚ ਆਪਣੀ ਵੀਡੀਓ ਵਿੱਚ ਦੱਸਣ ਵਾਲੀ ਹਾਂ। ਤੇ ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਕਿ ਜਿਹੜਾ ਮੈਂ ਤੁਹਾਨੂੰ ਨੰਬਰ ਦੱਸਾਂਗੀ, ਉਸ ਨੂੰ ਤੁਸੀਂ ਆਪਣੇ ਦਿਮਾਗ ਨਾਲ ਯੂਜ਼ ਕਰਨਾ ਹੈ, ਹੈ ਨਾ। ਉਸ ਨੂੰ ਤੁਸੀਂ ਆਪਣੇ ਦਿਮਾਗ ਨਾਲ ਜਿੱਥੇ ਵੀ ਕਿਸੇ ਕੰਮ 'ਚ ਯੂਜ਼ ਕਰੋਗੇ, ਉਨੀ ਹੀ ਤੁਹਾਡੀ ਲਾਈਫ ਵਿੱਚ ਪ੍ਰੋਗਰੈਸ ਆਏਗੀ ਤੇ ਖੁਸ਼ੀਆਂ ਆਉਣਗੀਆਂ। ਕਈ ਲੋਕ ਇਸ ਗੱਲ ਤੇ ਆਰਗੂਮੈਂਟ ਵੀ ਕਰਦੇ ਹਨ ਕਿ ਇਹ ਇੱਕ ਕੀ ਨੰਬਰ ਹੈ, ਕਿਵੇਂ ਇੱਕ ਲੱਕੀ ਨੰਬਰ ਹੋ ਸਕਦਾ ਹੈ, ਇੱਕ ਅੰਕ ਨਾਲ ਅਸੀਂ ਕਿਵੇਂ ਆਪਣੇ ਸਾਰੇ ਕੰਮ, ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਹੈ ਕਿ ਇਹ ਜਿਹੜੇ ਅੰਕ ਹੁੰਦੇ ਹਨ, ਇਹ ਕੋਈ ਸਿੰਪਲ ਅੰਕ ਨਹੀਂ ਹਨ ਜੋ ਅਸੀਂ ਆਪਣੀ ਕਾਪੀ ਕਿਤਾਬਾਂ ਤੇ ਲਿਖਦੇ ਹਾਂ। ਇਹ ਜਿਹੜੇ ਅੰਕ ਬਣਾਏ ਜਾਂਦੇ ਹਨ, ਇਹਨਾਂ ਨੂੰ ਅਭਿਮੰਤਰਿਤ ਕੀਤਾ ਜਾਂਦਾ ਹੈ ਤੇ ਇਸ ਨੂੰ ਤੁਸੀਂ ਪਰਮਾਤਮਾ ਦਾ ਆਸ਼ੀਰਵਾਦ ਸਮਝ ਕੇ ਇਸ ਨੂੰ ਤੁਸੀਂ ਯੂਜ਼ ਵਿੱਚ ਲਿਆਉਣਾ ਹੈ, ਕਿਉਂਕਿ ਪਰਮਾਤਮਾ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਇਹ ਤੁਹਾਨੂੰ ਇੱਕ ਆਸ਼ੀਰਵਾਦ ਦੇ ਰਹੇ ਹਨ। ਜੋ ਲੋਕ ਇਸ ਗੱਲ ਨੂੰ ਸਮਝ ਜਾਂਦੇ ਹਨ, ਉਹ ਆਪਣੀ ਲਾਈਫ ਵਿੱਚ ਅੱਗੇ ਨਿਕਲ ਰਹੇ ਹਨ, ਸਕਸੈਸ ਪਾ ਰਹੇ ਹਨ, ਤੇ ਜਿਹੜੇ ਆਰਗੂਮੈਂਟ ਕਰ ਰਹੇ ਹਨ, ਉਹ ਆਰਗੂਮੈਂਟ ਹੀ ਕਰਦੇ ਰਹਿ ਜਾਂਦੇ ਹਨ। ਇਸ ਕਰਕੇ ਆਰਗੂਮੈਂਟ ਨਾ ਕਰੋ। ਕੁਝ ਚੀਜ਼ਾਂ ਐਸੀਆਂ ਹੁੰਦੀਆਂ ਹਨ ਜੋ ਕਿ ਬਹੁਤ ਸ਼ੁੱਧ ਹੁੰਦੀਆਂ ਹਨ, ਬਹੁਤ ਪਵਿੱਤਰ ਹੁੰਦੀਆਂ ਹਨ। ਤੇ ਇਸੇ ਤਰ੍ਹਾਂ ਹੀ ਜਿਹੜਾ ਮੈਂ ਅੱਜ ਦਾ ਜੋ ਤੁਹਾਨੂੰ ਉਪਾਅ ਦੱਸ ਰਹੀ ਹਾਂ, ਅੰਕ ਦੱਸ ਰਹੀ ਹਾਂ, ਲੱਕੀ ਨੰਬਰ ਦੱਸ ਰਹੀ ਹਾਂ, ਉਹ ਬਹੁਤ ਹੀ ਜ਼ਿਆਦਾ ਸ਼ੁੱਧ ਤੇ ਲੱਕੀ ਹੈ, ਬਹੁਤ ਜ਼ਿਆਦਾ ਪਵਿੱਤਰ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਜੇਕਰ ਇਸ ਨੰਬਰ ਦਾ ਤੁਹਾਨੂੰ ਕਿਧਰੋਂ ਨੋਟ ਮਿਲ ਜਾਏ ਤਾਂ ਉਸ ਨੋਟ ਨੂੰ ਤੁਸੀਂ ਕਦੀ ਵੀ ਖਰਚ ਨਹੀਂ ਕਰਨਾ ਹੈ। ਉਹ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਲੱਕੀ ਨੋਟ ਹੋ ਜਾਏਗਾ। ਉਸ ਨੋਟ ਨੂੰ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ ਹੈ। ਇੱਕ ਦਿਨ ਵਾਸਤੇ ਤੁਸੀਂ ਉਸ ਨੂੰ ਰੱਖ ਦੇਣਾ ਹੈ। ਬਾਅਦ ਵਿੱਚੋਂ ਤੁਸੀਂ ਉਸ ਨੋਟ ਨੂੰ ਲੈ ਕੇ ਰੋਲ ਕਰਕੇ ਜਿਹੜਾ ਤੁਹਾਡੇ ਡੇਟ ਆਫ ਬਰਥ ਦਾ ਮੂਲਾਂਕ ਹੈ, ਜੋ ਅੰਕਾਂ ਦਾ ਜੋੜ ਕਰਦੇ ਹਾਂ ਨਾ, ਉਸ ਦਾ ਇੱਕ ਲੱਕੀ ਧਾਗਾ ਹੁੰਦਾ ਹੈ, ਰੰਗ ਹੁੰਦਾ ਹੈ। ਉਸ ਰੰਗ ਦੇ ਧਾਗੇ ਨੂੰ ਤੁਸੀਂ ਉਸ ਨੋਟ ਦੇ ਉੱਪਰ ਲਪੇਟ ਕੇ ਜਾਂ ਤਾਂ ਆਪਣੇ ਪਰਸ ਵਿੱਚ ਰੱਖ ਲੈਣਾ ਹੈ ਜਾਂ ਫਿਰ ਆਪਣੀ ਤਿਜੋਰੀ ਵਿੱਚ ਰੱਖ ਦੇਣਾ ਹੈ। ਤਾਂ ਇਸ ਨੂੰ ਖਰਚ ਬਿਲਕੁਲ ਵੀ ਨਹੀਂ ਕਰਨਾ ਹੈ, ਹਮੇਸ਼ਾ ਆਪਣੇ ਪਰਸ ਵਿੱਚ ਜਾਂ ਤਿਜੋਰੀ ਵਿੱਚ ਰੱਖੋ। ਇਸ ਦੇ ਨਾਲ ਤੁਹਾਡੇ ਘਰ ਵਿੱਚ ਬਰਕਤਾਂ ਹੀ ਬਰਕਤਾਂ ਪੈਸੇ ਦੀਆਂ ਆਉਣਗੀਆਂ। ਪੈਸੇ ਦੀ 1% ਵੀ ਕਦੀ ਤੁਹਾਨੂੰ ਕਮੀ ਨਹੀਂ ਆਏਗੀ। ਸਾਰੇ ਪਾਸੋਂ ਪੈਸਾ ਹੀ ਪੈਸਾ ਆਏਗਾ, ਪੈਸੇ ਦੇ ਵਸੀਲੇ ਬਣਨਗੇ। ਬਸ ਉਸ ਨੋਟ ਨੂੰ ਖਰਚ ਨਾ ਕਰਨਾ ਤੇ ਨੋਟ ਨੂੰ ਆਪਣੇ ਜੋ ਲੱਕੀ ਤੁਹਾਡਾ ਰੰਗ ਹੈ, ਆਪਣੀ ਡੇਟ ਆਫ ਬਰਥ ਦੇ ਅਕੋਰਡਿੰਗ ਉਹ ਰੰਗ ਦੇ ਧਾਗੇ ਨਾਲ ਉਸ ਨੂੰ ਰੋਲ ਕਰਕੇ ਬੰਨ੍ਹ ਲੈਣਾ। ਇੰਨਾ ਤੇ ਤੁਹਾਨੂੰ ਸ਼ਾਇਦ ਪਤਾ ਹੀ ਹੋਏਗਾ ਕਿ ਡੇਟ ਆਫ ਬਰਥ ਦਾ ਜਿਹੜਾ ਆਪਾਂ ਜੋੜ ਕਰਦੇ ਹਾਂ, ਉਸ ਨੂੰ ਮੂਲਾਂਕ ਕਹਿੰਦੇ ਹਾਂ। ਜਿਹੜੇ 1 ਤੋਂ ਲੈ ਕੇ 10 ਤੱਕ ਦੇ ਹੁੰਦੇ ਹਨ, ਉਹ ਤਾਂ ਸਿੰਗਲ ਵਰਡ ਹੀ ਹੁੰਦੇ ਹਨ, ਉਸ ਨੂੰ ਆਪਾਂ ਨੂੰ ਜੋੜਨ ਦੀ ਲੋੜ ਨਹੀਂ ਪੈਂਦੀ ਹੈ। ਤੇ ਉਸ ਤੋਂ ਬਾਅਦ 10, 1 ਔਰ 0 ਹੁੰਦਾ ਤੇ ਉਸ ਨੂੰ 1 ਹੀ ਮੰਨਿਆ ਜਾਂਦਾ ਹੈ। ਤੇ 11 ਤੋਂ ਲੈ ਕੇ 31 ਤੱਕ ਦੋ ਵਰਡ ਹੁੰਦੇ ਹਨ ਸਾਡੇ, ਤਾਂ ਉਹਨਾਂ ਨੂੰ ਜੋੜ ਕੇ ਸਮਝ ਲਓ ਜਿਵੇਂ 11 ਹੈ, 11 ਦਾ 1 ਪਲੱਸ 1 ਤਾਂ ਤੁਹਾਡਾ ਮੂਲਾਂਕ ਹੋ ਗਿਆ 2, ਠੀਕ ਹੈ। ਫਿਰ 13, 13 ਸਮਝ 12, 12 ਦਾ ਸਮਝ ਲਓ 1 ਪਲੱਸ 2 3 ਨੰਬਰ ਹੋ ਗਿਆ। ਤੇ 1 ਤੋਂ ਲੈ ਕੇ 9 ਤੱਕ ਹੀ ਜਿਹੜੇ ਜੋਤਿਸ਼ ਵਿੱਚ ਹਨ ਮੂਲਾਂਕ ਆਉਂਦੇ ਹਨ। ਕਦੀ ਵੀ ਦੋ ਵਰਡ ਵਿੱਚ ਮੂਲਾਂਕ ਡੇਟ ਆਫ ਬਰਥ ਦਾ ਨਹੀਂ ਹੁੰਦਾ ਹੈ। ਤੇ 1 ਤੋਂ ਲੈ ਕੇ 9 ਤੱਕ ਜਿਹੜਾ ਮੂਲਾਂਕ ਆਉਂਦਾ ਹੈ, ਉਸ ਦਾ ਹਰ ਇੱਕ ਨੰਬਰ ਦਾ ਲੱਕੀ ਕਲਰ ਹੁੰਦਾ ਹੈ। ਵੈਸੇ ਤਾਂ ਮੈਂ ਆਪਣੀ ਚੈਨਲ ਦੀਆਂ ਕਈ ਵੀਡੀਓਜ਼ ਵਿੱਚ ਇਹ ਲੱਕੀ ਕਲਰ ਦੱਸ ਚੁੱਕੀ ਹਾਂ, ਪਰ ਅੱਜ ਇਹ ਲੱਕੀ ਕਲਰ ਦਾ ਬਹੁਤ ਜ਼ਿਆਦਾ ਅੱਜ ਦੇ ਉਪਾਅ ਵਿੱਚ ਮਹੱਤਵ ਹੈ, ਕਿਉਂਕਿ ਆਪਾਂ ਨੋਟ ਨੂੰ ਜਿਹੜਾ ਹੈ ਆਪਣੇ ਲੱਕੀ ਕਲਰ ਦੇ ਅਕੋਰਡਿੰਗ ਬੰਨ੍ਹਣਾ ਹੈ। ਤਾਂ ਮੈਂ ਤੁਹਾਨੂੰ 1 ਤੋਂ ਲੈ ਕੇ 9 ਤੱਕ ਦਾ ਕਲਰ ਦੱਸ ਦਿੰਦੀ ਹਾਂ। 1 ਨੰਬਰ ਵਾਲੇ ਦਾ ਰੈੱਡ ਕਲਰ, ਲਾਲ ਕਲਰ ਲੱਕੀ ਕਲਰ ਹੈ। 2 ਵਾਲੇ ਦਾ ਵਾਈਟ, ਚਿੱਟਾ ਕਲਰ, 3 ਵਾਲੇ ਦਾ ਯੈਲੋ, ਪੀਲਾ ਰੰਗ, 4 ਦਾ ਗ੍ਰੀਨ, ਹਰਾ, 5 ਦਾ ਨੀਲਾ, 6 ਦਾ ਰੈੱਡ ਐਂਡ ਵਾਈਟ, ਵਾਈਟ ਔਰ ਚਿੱਟਾ ਤੇ ਲਾਲ, 8 ਵਾਲੇ ਦਾ ਫਿਰ ਤੋਂ ਗ੍ਰੀਨ, 9, ਸੌਰੀ, 7 ਨੰਬਰ ਦਾ ਗ੍ਰੀਨ, 8 ਨੰਬਰ ਦਾ ਨੀਲਾ ਤੇ 9 ਨੰਬਰ ਦਾ ਰੈੱਡ, ਲਾਲ। ਠੀਕ ਹੈ, 1 ਤੋਂ ਲੈ ਕੇ ਇਹ 9 ਨੰਬਰ ਦੇ ਮੈਂ ਤੁਹਾਨੂੰ ਜਿਹੜੇ ਲੱਕੀ ਕਲਰ ਹੈ ਜਿਨ੍ਹਾਂ ਦਾ, ਉਹ ਦੱਸ ਦਿੱਤਾ ਹੈ। ਤੇ ਤੁਸੀਂ ਆਪਣੀ ਡੇਟ ਆਫ ਬਰਥ ਦੇ ਅਕੋਰਡਿੰਗ ਜੋ ਤੁਹਾਡਾ ਨੰਬਰ ਹੈ 1 ਤੋਂ ਲੈ ਕੇ 9 ਤੱਕ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਲੱਕੀ ਕਲਰ ਦੇਖ ਲਓ ਤੇ ਉਸ ਕਲਰ ਦੇ ਧਾਗੇ ਨਾਲ ਤੁਸੀਂ ਉਸ ਨੋਟ ਨੂੰ ਲਪੇਟਣਾ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਉਹ ਲੱਕੀ ਨੰਬਰ ਕਿਹੜਾ ਹੈ। ਉਹ ਲੱਕੀ ਨੰਬਰ ਹੈ 978, 978, 978। ਇਹ ਇੰਨਾ ਲੱਕੀ ਨੰਬਰ ਹੈ, ਇਸ ਦਾ ਨੋਟ ਤੁਹਾਨੂੰ ਬਾਜ਼ਾਰ ਤੋਂ ਕਿਧਰੇ ਕੋਈ ਸਮਾਨ ਲੈਣ ਜਾਂਦੇ ਹੋ ਉਧਰੋਂ ਮਿਲ ਜਾਏ ਜਾਂ ਤੁਹਾਨੂੰ ਕਿਸੇ ਤਰੀਕੇ ਵੀ ਕਿੱਥੋਂ ਵੀ ਇਹ ਨੋਟ ਮਿਲੇ। ਪਲੱਸ ਇਸ ਨੰਬਰ ਨੂੰ ਤੁਸੀਂ ਆਪਣੇ ਦਿਮਾਗ ਨਾਲ, ਮੈਂ ਤੁਹਾਨੂੰ ਕਿਹਾ ਸੀ ਯੂਜ਼ ਕਰਨਾ ਹੈ, ਦਿਮਾਗ ਨਾਲ ਇਸ ਤਰ੍ਹਾਂ ਕਿ ਤੁਸੀਂ ਇਸ ਨੰਬਰ ਨੂੰ ਜਿੱਥੇ ਤੁਹਾਡੀ ਦੁਕਾਨ ਦੇ ਕਸਟਮਰ ਨਹੀਂ ਆਉਂਦੇ, ਆਪਣੀ ਦੁਕਾਨ ਤੇ ਆਪਣਾ ਜਿਹੜਾ ਐਂਟਰੈਂਸ ਹੈ ਉੱਥੇ ਤੁਸੀਂ ਇਸ ਦਾ ਯੂਜ਼ ਕਰ ਸਕਦੇ ਹੋ। ਇਹ ਨੰਬਰ ਲਿਖ ਦਿਓ, ਲਕਸ਼ਮੀ ਤੁਹਾਡੇ ਘਰ ਆਏਗੀ, ਖਿੱਚੇਗਾ ਇਹ ਨੰਬਰ ਲਕਸ਼ਮੀ ਨੂੰ, ਠੀਕ ਹੈ। ਔਰ ਜਿਵੇਂ ਤੁਹਾਡਾ ਬੱਚਾ ਕੋਈ ਪੇਪਰ ਦੇਣ ਜਾ ਰਿਹਾ ਹੈ ਸਮਝ ਲਓ, ਠੀਕ ਹੈ, ਉਸ ਦੇ ਜਦੋਂ ਉਸ ਵੇਲੇ ਤੁਸੀਂ ਉਸ ਨੂੰ ਬੋਲ ਸਕਦੇ ਹੋ ਕਿ ਇਸ ਨੰਬਰ ਨੂੰ ਆਪਣੇ ਧਿਆਨ ਵਿੱਚ ਰੱਖੇ, ਤਾਂ ਉਹ ਜਿੰਨੀ ਵੀ ਉਸਨੇ ਪੜ੍ਹਾਈ ਕੀਤੀ ਹੈ ਨਾ, ਉਹ ਕਦੀ ਵੀ ਭੁੱਲ ਨਹੀਂ ਸਕਦਾ। ਜਦੋਂ ਤੁਹਾਡਾ ਬੱਚਾ ਪੜ੍ਹਾਈ ਕਰ ਰਿਹਾ ਹੈ, ਜਿਹੜੇ ਸਟੱਡੀ ਟੇਬਲ ਤੇ ਇਹ ਨੰਬਰ ਲਿਖ ਕੇ ਰੱਖ ਦਿਓ, ਠੀਕ ਹੈ। ਜਿੱਥੇ ਕੋਈ ਬੰਦਾ ਬਿਮਾਰ ਹੈ ਕਾਫੀ ਸਾਲਾਂ ਤੋਂ, ਉਸ ਦੇ ਬੈੱਡ ਤੇ ਇਹ ਨੰਬਰ ਲਿਖ ਕੇ ਰੱਖ ਦਿਓ। ਆਪਣੇ ਘਰ ਦੇ ਮੇਨ ਗੇਟ ਦੇ ਸਾਹਮਣੇ ਇਹ ਨੰਬਰ ਲਿਖ ਕੇ ਰੱਖ ਦਿਓ, ਉੱਤੇ ਕੋਈ ਕਾਗਜ਼ ਚਿਪਕਾ ਦਿਓ, ਕਿਸੇ ਨੂੰ ਨਜ਼ਰ ਨਾ ਆਵੇ। ਤੇ ਇਹ ਨੰਬਰ ਇੰਨਾ ਪਾਵਰਫੁਲ ਹੈ, ਪੈਸੇ ਨੂੰ ਖਿੱਚੇਗਾ, ਠੀਕ ਹੈ। ਤੇ ਨਾਲ ਦੇ ਨਾਲ ਤੁਹਾਡੇ ਘਰ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਕੋਰਟ ਕੇਸ, ਕਰਜ਼ਾ, ਲੜਾਈ ਝਗੜਾ, ਕੁਝ ਵੀ ਹੈ, ਸਭ ਦੂਰ ਹੋ ਜਾਣਗੀਆਂ। ਤੇ ਚਲੋ ਜੀ, ਐਸੀ ਅੱਜ ਦਾ ਉਪਾਅ ਤੇ ਜਾਣਕਾਰੀ। ਜੇਕਰ ਚੰਗੀ ਲੱਗੀ ਹੈ ਜਾਣਕਾਰੀ ਤੇ ਉਪਾਅ, ਤੇ ਦੇਰ ਕਿਸ ਗੱਲ ਦੀ ਹੈ, ਜਲਦੀ ਤੋਂ ਜਲਦੀ ਵੀਡੀਓ ਨੂੰ ਲਾਈਕ ਕਰੋ ਜੀ ਤੇ ਸ਼ੇਅਰ ਕਰੋ, ਲੋਕਾਂ ਦਾ ਵੀ ਭਲਾ ਕਰੋ ਤੇ ਨਾਲ ਦੇ ਨਾਲ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ, ਕਿਉਂਕਿ ਮੈਂ ਤੁਹਾਡੇ ਕਮੈਂਟਸ ਪੜ੍ਹ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਲਾਈਕਸ ਔਰ ਤੁਹਾਡੇ ਕਮੈਂਟਸ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਵੈਲਿਊ ਰੱਖਦੇ ਹਨ, ਮਾਇਨੇ ਰੱਖਦੇ ਹਨ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।